ਅੱਜ ਸਾਡੇ ਨਗਰ ਨੂੰ ਜਿਹੜਾ ਇਹ ਤੋਹਫਾ ਮਿਲਿਆ ਮੁਹੱਲਾ ਕਲੀਨਿਕ ਦਾ, ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ। ਇਹ ਨਿੱਕੀਆਂ ਨਿੱਕੀਆਂ ਦਵਾਈਆਂ ਮਾਤਾ ਭੈਣਾਂ ਨੂੰ ਲੈਣੀਆਂ ਹੁੰਦੀਆਂ, ਉਹ ਇੱਥੋਂ ਬੜੀ ਆਸਾਨੀ ਨਾਲ ਮਿਲ ਜਾਂਦੀਆਂ। ਸਾਨੂੰ ਤਾਂ ਬਹੁਤ ਜ਼ਿਆਦਾ ਹੀ ਲੋੜ ਸੀ ਇਸ ਮੁਹੱਲਾ ਕਲੀਨਿਕ ਦੀ, ਉਹ ਸਾਡੀ ਅੱਜ ਪੂਰਤੀ ਹੋਈ ਹੈ। ਬਾਕੀ ਨਾਲ ਨਾਲ ਸਾਨੂੰ ਹੋਰ ਵੀ ਕਾਫੀ ਚੀਜ਼ਾਂ ਮਿਲੀਆਂ ਮਾਨ ਸਾਹਿਬ ਵੱਲੋਂ, ਸਾਨੂੰ ਗ੍ਰਾਂਟਾਂ ਵੀ ਕਾਫੀ ਮਿਲੀਆਂ ਪਹਿਲਾਂ ਤੋਂ ਹੀ। ਪਿੰਡ ਦੇ ਵਿੱਚ ਇੱਕ ਸੀਵਰ ਵੀ ਮਿਲਿਆ, ਉਹਦਾ ਵੀ 10-12 ਲੱਖ ਸਾਨੂੰ ਮਿਲਿਆ। ਦੋ ਸਾਨੂੰ ਅਸੀਂ ਮੋਟਰਾਂ ਪਾਈਆਂ ਨੇ 25-25 ਲੱਖ ਰੁਪਏ ਨਾਲ, ਛੱਪੜਾਂ ਦਾ ਪਾਣੀ ਜਿਹੜੀ ਨਿਕਾਸੀ ਕੀਤੀ ਅਸੀਂ, ਉਹ ਵੀ ਖੇਤਾਂ ਨੂੰ ਲੱਗਦਾ ਕੀਤਾ। ਸਾਨੂੰ ਸਾਡੇ ਪਿੰਡ ਨਾਲ ਕਾਫੀ ਸਹੂਲਤਾਂ ਜਿਹੜੀਆਂ ਅਸੀਂ ਡਿਮਾਂਡ ਕਰਦੇ ਹਾਂ ਮਿਲਦੀਆਂ ਨੇ। ਸਾਰੇ ਲੋਕੀ ਇੱਥੇ ਆਉਂਦੇ ਨੇ, ਟੈਸਟ ਬਹੁਤ ਸੋਹਣਾ ਕਰਦੇ ਨੇ ਇਹ, ਡਾਕਟਰ ਬਹੁਤ ਵਧੀਆ ਬਹਿੰਦੇ ਨੇ, ਖਾਸ ਕਰਕੇ ਲੇਡੀਜ਼ ਦਾ ਸਾਰੇ ਬਹੁਤ ਜ਼ਿਆਦਾ ਪ੍ਰਬੰਧ ਹੁੰਦਾ ਇਹਨਾਂ ਕੋਲ।
ਦਾ ਅਨਮਿਊਟ ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਮਾਨ ਸਰਕਾਰ ਦੇ ਵੱਲੋਂ ਇੱਕ ਨਿਵੇਕਲੀ ਪਹਿਲ ਕਦਮੀ ਕਰਦਿਆਂ ਹੋਇਆਂ ਮੁਹੱਲਾ ਕਲੀਨਿਕ ਦੀ ਸ਼ੁਰੂਆਤ ਕੀਤੀ ਗਈ ਹੈ। ਇੱਥੇ ਵੀ 872ਵਾਂ ਮੁਹੱਲਾ ਕਲੀਨਿਕ ਹੈ ਜਿਹੜਾ ਖੋਲ੍ਹਿਆ ਗਿਆ, ਅੱਜ ਉਦਘਾਟਨੀ ਸਮਾਰੋਹ ਹੋਇਆ। ਤਾਂ ਇਹਦੇ ਵਿੱਚ ਸਾਡੇ ਨਾਲ ਇਲਾਕੇ ਦੇ ਤੇ ਨਗਰ ਦੇ ਪਤਵੰਤੇ ਸੱਜਣ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਰਪੂਰ ਸਿੰਘ ਹੈ ਜੀ। ਪਿੰਡ ਮੇਰਾ ਚੌਕ, ਹਾਂਜੀ ਚੌਕੇ ਪਿੰਡ ਹੈ ਇਹੀ।
ਇਹੀ ਪਿੰਡ ਆ ਤੁਹਾਡਾ?
ਅੱਜ ਸਾਡੇ ਨਗਰ ਨੂੰ ਜਿਹੜਾ ਇਹ ਤੋਹਫਾ ਮਿਲਿਆ ਮੁਹੱਲਾ ਕਲੀਨਿਕ ਦਾ, ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਇਹ, ਕਿਉਂਕਿ ਜਿਹੜੇ ਮੇਰੇ ਨਗਰ ਦੀ ਆਬਾਦੀ ਹੈ ਘੱਟ ਲਗਭਗ 15,000 ਦੇ ਘਰ ਹੈ ਇੱਥੇ ਤੇ 8,000 ਦੇ ਨੇੜੇ ਵੋਟ ਆ ਸਾਡੇ ਪਿੰਡ ਦੀ, ਜਿਹਦੇ ਵਿੱਚ ਗਰੀਬ ਤਬਕਾ ਕਾਫੀ ਆ। ਸਾਡੇ ਦੋ ਤਿੰਨ ਵਿਹੜੇ ਪੈਂਦੇ ਨੇ, ਉਹਨਾਂ ਲੋਕਾਂ ਲਈ ਕਾਫੀ ਬਹੁਤ ਹੀ ਵਧੀਆ ਇਹ, ਕਿਉਂ ਨਿੱਕੀਆਂ ਨਿੱਕੀਆਂ ਦਵਾਈਆਂ ਮਾਤਾ ਭੈਣਾਂ ਨੂੰ ਲੈਣੀਆਂ ਹੁੰਦੀਆਂ, ਉਹ ਇੱਥੋਂ ਬੜੀ ਆਸਾਨੀ ਨਾਲ ਮਿਲ ਜਾਂਦੀਆਂ। ਸਾਡੇ ਲਈ ਇਹ ਬਹੁਤ ਵੱਡੀ ਗੱਲ ਹੈ। ਨਾਲ ਇੱਥੇ ਛੋਟੇ ਛੋਟੇ ਟੈਸਟ ਵੀ ਹੁੰਦੇ ਆ ਸਾਰੇ। ਸਾਨੂੰ ਬਹੁਤ ਹੀ ਜ਼ਿਆਦਾ ਜਾਣੀ ਕਿ ਵਧੀਆ ਲੱਗਿਆ ਇਹ ਜਿਹੜਾ ਮੁਹੱਲਾ ਕਲੀਨਿਕ।
ਇਸ ਤਰ੍ਹਾਂ ਦੇ ਉਪਰਾਲੇ ਦੀ ਜ਼ਰੂਰਤ ਸੀਗੀ ਤੁਹਾਨੂੰ ਜਾਪਦਾ ਆ?
ਸਾਨੂੰ ਤਾਂ ਬਹੁਤ ਜ਼ਿਆਦਾ ਲੋੜ ਸੀ ਸਾਡੇ ਪਿੰਡ ਨੂੰ, ਜਿਵੇਂ ਤੁਸੀਂ ਜ਼ਰੂਰਤ ਕਹਿੰਦੇ ਹੋ, ਸਾਡੇ ਪਿੰਡਾਂ ਦੀ ਲੋੜ ਕਹਿੰਦੇ ਨੇ, ਸਾਨੂੰ ਤਾਂ ਬਹੁਤ ਜ਼ਿਆਦਾ ਹੀ ਲੋੜ ਸੀ ਇਸ ਮੁਹੱਲਾ ਕਲੀਨਿਕ ਦੀ, ਉਹ ਸਾਡੀ ਅੱਜ ਪੂਰਤੀ ਹੋਈ ਹੈ। ਬਾਕੀ ਨਾਲ ਨਾਲ ਸਾਨੂੰ ਹੋਰ ਵੀ ਕਾਫੀ ਚੀਜ਼ਾਂ ਮਿਲੀਆਂ ਮਾਨ ਸਾਹਿਬ ਵੱਲੋਂ, ਸਾਨੂੰ ਗ੍ਰਾਂਟਾਂ ਵੀ ਕਾਫੀ ਮਿਲੀਆਂ ਪਹਿਲਾਂ ਤੋਂ ਹੀ। ਇੱਕ ਅਸੀਂ ਮੰਡੀ ਬਣਾ ਚੁੱਕੇ ਹਾਂ, ਲਗਭਗ ਉਹਦੇ ਉੱਪਰ ਵੀ ਅਸੀਂ 1 ਕਰੋੜ 8 ਲੱਖ ਰੁਪਇਆ ਲਾ ਚੁੱਕੇ ਹਾਂ ਪਿੰਡ ਦੇ ਵਿੱਚ। ਉਸ ਤੋਂ ਬਾਅਦ ਸਾਨੂੰ ਪਿੰਡ ਦੇ ਵਿੱਚ ਇੱਕ ਸੀਵਰ ਵੀ ਮਿਲਿਆ, ਉਹਦਾ ਵੀ 10-12 ਲੱਖ ਸਾਨੂੰ ਮਿਲਿਆ। ਦੋ ਸਾਨੂੰ ਅਸੀਂ ਮੋਟਰਾਂ ਪਾਈਆਂ ਨੇ 25-25 ਲੱਖ ਰੁਪਏ ਨਾਲ, ਛੱਪੜਾਂ ਦਾ ਪਾਣੀ ਜਿਹੜੀ ਨਿਕਾਸੀ ਕੀਤੀ ਅਸੀਂ, ਉਹ ਵੀ ਖੇਤਾਂ ਨੂੰ ਲੱਗਦਾ ਕੀਤਾ। ਸਾਨੂੰ ਸਾਡੇ ਪਿੰਡ ਨਾਲ ਕਾਫੀ ਸਹੂਲਤਾਂ ਜਿਹੜੀਆਂ ਅਸੀਂ ਡਿਮਾਂਡ ਕਰਦੇ ਹਾਂ ਮਿਲਦੀਆਂ ਨੇ। ਇਹ ਮਾਨ ਸਰਕਾਰ ਦਾ ਧੰਨਵਾਦ ਹੈ, ਜਦੋਂ ਵੀ ਅਸੀਂ ਕੋਈ ਚੀਜ਼ ਦੀ ਡਿਮਾਂਡ ਕਰਦੇ ਹਾਂ ਸਾਡੀ ਪੂਰੀ ਕੀਤੀ ਜਾਂਦੀ ਹੈ। ਬਹੁਤ ਧੰਨਵਾਦ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪ੍ਰੇਮ ਸਿੰਘ ਹੈ ਜੀ।
ਤੇ ਜਿਹੜਾ ਅੱਜ ਮੁਹੱਲਾ ਕਲੀਨਿਕ ਖੋਲ੍ਹਿਆ ਗਿਆ ਜਾਂ ਇਹਦੇ ਨਾਲ ਸੰਬੰਧਿਤ ਹੋਰ ਬਹੁਤ ਸਾਰੀਆਂ ਚੀਜ਼ਾਂ ਦਾ ਐਲਾਨ ਹੋਇਆ ਜਾਂ ਗ੍ਰਾਂਟਾਂ ਦਿੱਤੀਆਂ ਗਈਆਂ ਨੇ, ਕਿਵੇਂ ਦੇਖਦੇ ਹੋ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ?
ਬਹੁਤ ਵਧੀਆ ਵੇਖਦੇ ਹਾਂ ਜੀ। ਇਹਦੀ ਲੋੜ ਸੀਗੀ, ਮੁਹੱਲਾ ਕਲੀਨਿਕ ਦੀ ਖਾਸ ਕਰ ਲੋੜ ਸੀ। ਇਹਦੇ ਨਾਲ ਸਾਡਾ ਜਾਣੀ ਕਿ ਦਵਾਈਆਂ ਦਾ ਜਿਹੜਾ ਬਹੁਤ ਗਰੀਬ ਤਬਕੇ ਨੂੰ ਜਾਂ ਆਮ ਪਬਲਿਕ ਨੂੰ ਫਾਇਦਾ ਹੋਊਗਾ। ਅਸੀਂ ਤਾਂ ਚਾਹੁੰਦੇ ਸੀ PHC ਬਣ ਜਾਂਦੀ ਨਾਲ, ਕਿਉਂਕਿ ਉਹਦੇ ਨਾਲ ਸਾਡੇ ਡਾਕਟਰ 24 ਘੰਟੇ ਰਹਿਣ ਲੱਗ ਜਾਂਦਾ। ਬਸ।
ਇਸ ਚੀਜ਼ ਦੀ ਪਹੁੰਚ ਕੀਤੀ ਸੀ ਤਾਂ ਤੁਸੀਂ ਕਦੇ ਵਿਧਾਇਕ ਸਾਹਿਬ ਕੋਲ ਜਾਂ ਮੁੱਖ ਮੰਤਰੀ ਸਾਹਿਬ ਤੱਕ ਵੀ ਆਹ ਚੀਜ਼ ਹੋਣੀ ਚਾਹੀਦੀ ਸਾਡੇ ਇਲਾਕੇ 'ਚ?
ਸਾਡੀ ਲਗਾਤਾਰ ਹੀ ਮੰਗ ਸੀ ਇਹ, ਇੱਕ ਵਾਰ ਨਹੀਂ, ਤਾਂ MLA ਨਾਲ ਕਾਫੀ ਜਾਣੀ ਕਿ ਤੂੰ ਤੂੰ ਮੈਂ ਵੀ ਹੋ ਜਾਂਦੀ ਵੀ ਸਾਨੂੰ ਇਹ ਚੀਜ਼ ਦੀ ਸਹੂਲਤ ਕਿਉਂ ਨਹੀਂ ਮਿਲਦੀ, ਹੋਰਾਂ ਪਿੰਡਾਂ 'ਚ ਮਿਲ ਗਈ। ਅਸੀਂ ਸਾਡੇ ਨੇੜਲੇ ਪਿੰਡ 'ਚ ਇੱਕ ਪਹਿਲਾਂ ਸਾਡੇ ਤੋਂ ਪਹਿਲਾਂ ਮੁਹੱਲਾ ਕਲੀਨਿਕ ਬਣ ਚੁੱਕਿਆ, ਸਾਡੇ ਪਿੰਡ ਦੇ ਲੋਕ ਉੱਥੇ ਜਾਂਦੇ ਸੀਗੇ ਤੇ ਹੁਣ ਅਸੀਂ ਆਪਣਾ ਸਾਨੂੰ ਮਿਲ ਗਿਆ, ਅਸੀਂ ਬਹੁਤ ਜ਼ਿਆਦਾ ਖੁਸ਼ੀ ਹੈ।
ਹਰ ਚੀਜ਼ ਨਾਲ ਥੋੜ੍ਹੀ ਮਿਹਨਤ ਨਾਲ ਮਿਲਦੀ ਹੈ। ਕੋਈ ਵੀ ਜੇ ਆਪਾਂ ਕਹੀਏ ਵੀ ਸਾਨੂੰ ਇੱਦਾਂ ਹੀ ਬਣਾ ਦਿਓ, ਇੱਦਾਂ ਕੋਈ ਨਹੀਂ ਬਣਾਉਂਦਾ, ਥੋੜ੍ਹਾ ਜਿਹਾ ਮਿਹਨਤ ਤਾਂ ਕਰਨੀ ਪੈਂਦੀ ਹੈ। ਅੱਜ ਸਾਨੂੰ ਸਫਲ ਹੋਇਆ ਉਸ ਕੰਮ ਦੇ ਵਿੱਚ,
ਜਿਹੜੇ ਆਮ ਲੋਕ ਨੇ ਜਿਨ੍ਹਾਂ ਦੇ ਕੋਲੇ ਬਹੁਤਾ ਜ਼ਿਆਦਾ ਸਰਮਾਇਆ ਵੀ ਨਹੀਂ, ਉਹਨਾਂ ਨੇ ਇਲਾਜ ਕਰਵਾਉਣਾ ਹੈ ਜਾਂ ਉਹਨਾਂ ਨੂੰ ਸਰਕਾਰੀ ਹਸਪੀਟਲਾਂ ਦੇ ਵਿੱਚ ਖੱਜਲ ਖੁਆਰੀ ਹੋਣਾ ਪੈਂਦਾ ਹੈ, ਤਾਂ ਜਾਂ ਉਹਨਾਂ ਨੂੰ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਜਾਣਾ ਤਾਂ ਪੈ ਜਾਂਦਾ ਹੈ, ਪਰ ਉਹਨਾਂ ਦੇ ਕੋਲੇ ਉਨੀ ਜ਼ਿਆਦਾ ਪੂੰਜੀ ਨਹੀਂ ਹੈਗੀ। ਫਿਰ ਉਹਨਾਂ ਦਾ ਗੁਜ਼ਰਾਨ ਸੀ ਜਿਹੜਾ ਉਹਦੇ ਸਾਹਮਣੇ ਇੱਕ ਵੱਡੀ ਚੁਣੌਤੀ ਜਾਪਦੀ ਸੀ ਕਿ ਜਿਹਨੂੰ ਨਿਜਾਤ ਮਿਲੇਗੀ ਹੁਣ।
ਬਹੁਤ ਜ਼ਿਆਦਾ ਫਾਇਦਾ ਹੋਏਗਾ ਉਹਨਾਂ ਨੂੰ। ਘੱਟੋ ਘੱਟ ਹਰ ਘਰ ਦੇ ਵਿੱਚੋਂ ਤੁਸੀਂ ਦੇਖਣਾ ਕੋਈ ਕੋਈ ਬੱਚੇ ਦੀ ਦਵਾਈ, ਕਿਸੇ ਗਰਭਵਤੀ ਔਰਤ ਦੀ ਦਵਾਈ, ਜਾਣੀ ਕਿ 500-700 ਰੁਪਇਆ ਮੰਥਲੀ ਜਿਹੜਾ ਹਰ ਘਰ ਦਾ ਜਾਂਦਾ ਸੀ, ਉਹ ਅੱਜ ਉਸ ਚੀਜ਼ ਨੂੰ ਰੁਕਾਵਟ ਆਊਗੀ ਉਹਦੇ ਵਿੱਚ, ਜਾਣੀ ਕਿ ਲੋਕਾਂ ਨੂੰ 500-700 ਰੁਪਏ ਦਾ ਹਰ ਮਹੀਨੇ ਦਾ ਫਾਇਦਾ ਹੋਊਗਾ, ਚਾਹੇ ਉਹ ਅਮੀਰ ਹੈ ਚਾਹੇ ਗਰੀਬ ਹੈ। ਸਾਰੇ ਲੋਕੀ ਇੱਥੇ ਆਉਂਦੇ ਨੇ, ਟੈਸਟ ਬਹੁਤ ਸੋਹਣਾ ਕਰਦੇ ਨੇ ਇਹ, ਡਾਕਟਰ ਬਹੁਤ ਵਧੀਆ ਬਹਿੰਦੇ ਨੇ, ਖਾਸ ਕਰਕੇ ਲੇਡੀਜ਼ ਦਾ ਸਾਰੇ ਬਹੁਤ ਜ਼ਿਆਦਾ ਪ੍ਰਬੰਧ ਹੁੰਦਾ ਇਹਨਾਂ ਕੋਲੇ, ਬਹੁਤ ਵਧੀਆ ਲੱਗਦਾ ਸਾਨੂੰ ਇਹ।
ਤੁਹਾਡੇ ਸਮੇਤ ਹੋਰ ਵੀ ਲੋਕ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਸਮਝਦੇ ਕਿ ਜੋ ਕੁਝ ਉਪਰਾਲੇ ਹੋ ਰਹੇ ਨੇ ਜਾਂ ਉਪਰਾਲੇ ਹੋਣੇ ਚਾਹੀਦੇ ਨੇ, ਵਧੀਆ ਹੋ ਰਹੇ ਨੇ, ਸ਼ਲਾਘਾ ਹੋ ਰਹੀ ਇਹਨਾਂ ਚੀਜ਼ਾਂ ਦੀ।
ਇੱਕ ਨਾ ਅਸੀਂ ਗੱਲ ਕਰਦੇ ਹਾਂ ਸਾਡੇ ਪਿੰਡ ਸਾਧ ਦੇ ਵਿੱਚੋਂ ਸਾਰੇ ਲੋਕ ਜਦੋਂ ਅਸੀਂ ਪੁੱਛਦੇ ਹਾਂ, ਗਰੁੱਪ ਬਣੇ ਹੋਏ ਨੇ, ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅਸੀਂ ਗਰੁੱਪ 'ਚ ਪੁੱਛ ਲੈਂਦੇ ਹਾਂ ਵੀ ਆਪਣੇ ਪਿੰਡ ਨੂੰ ਕੀ ਚਾਹੀਦਾ, ਕਿਹੜੀ ਚੀਜ਼ ਦੀ ਆਪਣੀ ਡਿਮਾਂਡ ਜ਼ਿਆਦਾ। ਜਿਵੇਂ ਜਿਵੇਂ ਲੋਕੀ ਡਿਮਾਂਡ ਕਰਦੇ, ਜਿਵੇਂ ਪਹਿਲਾਂ ਲੋਕਾਂ ਨੇ ਸਾਨੂੰ ਮੰਡੀ ਦਾ ਦੱਸਿਆ ਵੀ ਆਪਣੇ ਜਿਹੜੀ ਮੰਡੀ ਆ ਉਹ ਕੱਚੀ ਆ, ਉਹਦਾ ਫੜ ਪੱਕਾ ਕਰਵਾਓ ਛੇਤੀ ਤੁਸੀਂ, ਅੱਜ ਤੁਹਾਡੀ ਸਰਕਾਰ। ਅਸੀਂ ਨਾਲ ਦੀ ਨਾਲ ਉਹ ਪ੍ਰਸਤਾਵ ਨੂੰ ਸਰਕਾਰ ਅੱਗੇ ਰੱਖਿਆ, ਸਾਡਾ ਉਹ ਮਨਜ਼ੂਰ ਹੋਇਆ। ਉਸ ਤੋਂ ਬਾਅਦ ਲੋਕਾਂ ਨੇ ਕਿਹਾ ਵੀ ਤੁਸੀਂ ਹਸਪਤਾਲ ਮੁਹੱਲਾ ਕਲੀਨਿਕ ਮਿਲਦੇ ਪਏ ਨੇ, ਬਹੁਤ ਜ਼ਿਆਦਾ ਦਵਾਈਆਂ ਦੀ ਸਹੂਲਤ ਆ, ਤੁਸੀਂ ਲਓ। ਅਸੀਂ ਸਾਰਾ ਕੁਝ ਪਿੰਡ ਤੋਂ ਪੁੱਛ ਕੇ ਹੀ ਕਰਦੇ ਹਾਂ। ਉਸ ਤੋਂ ਬਾਅਦ ਡਿਮਾਂਡ ਰੱਖਦੇ ਨੇ, ਸਾਡੀ ਅੱਜ ਡਿਮਾਂਡ ਤੁਹਾਡੇ ਸਾਹਮਣੇ ਉਹ ਪੂਰੀ ਹੋਈ ਹੈ। ਇਸ ਤਰ੍ਹਾਂ ਹੀ ਸੜਕਾਂ ਦੀ ਡਿਮਾਂਡ ਵੀ ਰੱਖੀ ਸਾਡੀ, ਉਹ ਵੀ ਪੂਰੀ ਹੁੰਦੀ ਆ ਰਹੀ ਹੈ। ਇੱਕ 18 ਫੁੱਟ ਵਾਲੀ ਸੜਕ ਸਾਡੀ ਬਣਦੀ ਆ ਰਹੀ ਹੈ। ਜਿਵੇਂ ਜਿਵੇਂ ਲੋਕੀ ਸਾਨੂੰ ਦੱਸਦੇ ਨੇ ਵੀ ਆਪਣੇ ਆਹ ਕਮੀ ਹੈ, ਇਹ ਚੀਜ਼ ਨੂੰ ਪੂਰਾ ਕਰਵਾ ਲਓ। ਮਾਨ ਸਰਕਾਰ ਜਿਹੜੀ ਪੂਰੇ ਸਹਿਜਤਾ ਦੇ ਨਾਲ ਹਰ ਚੀਜ਼ ਨੂੰ ਪੂਰਾ ਕਰਨ ਲਈ ਤਿਆਰ ਹੈ, ਬਸ ਬੰਦਾ ਅੱਗੋਂ ਕਰਵਾਉਣ ਵਾਲਾ ਚਾਹੀਦਾ। ਕਈ ਲੜਾਈਆਂ ਕਰਦੇ ਨੇ ਸਾਡੇ ਨਹੀਂ ਇਹ ਚੀਜ਼ ਮਿਲਦੀ, ਥੋੜ੍ਹਾ ਜਿਹਾ ਅਵੇਅਰਨੈਸ ਨਾਲ ਚੀਜ਼ਾਂ ਮਿਲਦੀਆਂ ਨੇ। ਅਸੀਂ ਹਰ ਚੀਜ਼ ਨੂੰ ਲਿਖਤੀ ਰੂਪ 'ਚ ਕਰਦੇ ਹਾਂ, ਫਿਰ ਸਾਡੀ ਚੀਜ਼ ਉਹ ਪਾਸ ਹੋ ਜਾਂਦੀ ਹੈ।
ਮੁੱਖ ਮੰਤਰੀ ਸਾਹਿਬ ਨੇ ਜਿਹੜਾ ਸਰਬਸੰਮਤੀ ਦੇ ਨਾਲ ਪੰਚਾਇਤੀ ਚੋਣਾਂ ਦੇ ਐਲਾਨ ਦੇ ਵਜੋਂ ਇਨਾਮ ਦਾ ਐਲਾਨ ਕੀਤਾ, ਉਸ ਤੋਂ ਬਾਅਦ ਐਮਐਲਏ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਵੱਡਾ ਸਪੋਰਟ ਜਿਹੜੀਆਂ ਪੰਚਾਇਤਾਂ ਸਾਨੂੰ ਦੇਣਗੀਆਂ ਸਰਬਸੰਮਤੀ ਦੇ ਨਾਲ ਚੋਣਾਂ ਨੂੰ ਲੈ ਕੇ, ਤਾਂ ਉਹਨਾਂ ਦੇ ਵਾਸਤੇ ਅਸੀਂ ਪਹਿਲ ਕਦਮੀ ਇਹ ਕੀਤੀ ਹੋਈ ਹੈ ਇਨਾਮ ਨੂੰ ਲੈ ਕੇ। ਕੀ ਲੱਗਦਾ ਕਿ ਇਸ ਚੀਜ਼ ਦੇ ਮੱਦੇਨਜ਼ਰ ਪਿੰਡ ਵਾਲੇ ਲੋਕ, ਇਲਾਕੇ ਵਾਲੇ ਲੋਕ ਕੀ ਸਮਝਦੇ ਕਿ ਸਰਬਸੰਮਤੀ ਦੇ ਨਾਲ ਇਲੈਕਸ਼ਨ ਹੋਣੇ ਚਾਹੀਦੇ?
ਹਾਂ, ਇਹਦੇ ਵਿੱਚ ਲੋਕ ਤਾਂ ਹਮੇਸ਼ਾ ਤਿਆਰ ਹੁੰਦੇ ਵੀ ਸਰਬਸੰਮਤੀ ਪਿੰਡ ਦੀ ਹੋਵੇ, ਪਰ ਮੇਰੇ ਵਰਗਾ ਕੋਈ ਨਾ ਕੋਈ ਚੌਧਰੀ ਹੁੰਦਾ ਜਿਹੜਾ ਕਹਿੰਦਾ ਹੁੰਦਾ ਵੀ ਨਹੀਂ, ਇਹ ਚੰਗਾ ਕੰਮ ਮੈਂ ਹੋਣ ਨਹੀਂ ਦੇਣਾ, ਉਹ ਡਿੱਕਾ ਬਣ ਜਾਂਦਾ। ਬਾਕੀ ਲੋਕਾਂ ਵੱਲੋਂ ਸਰਬਸੰਮਤੀ ਉੱਤੇ ਕੋਈ ਇਤਰਾਜ਼ਗੀ ਨਹੀਂ ਹੈ। ਅੱਜ ਵੀ ਸਾਰੇ ਲੋਕ ਕਹਿੰਦੇ ਯਾਰ ਜਿਹਦੀ ਸਰਕਾਰ ਆ ਉਹਦਾ ਨੁਮਾਇੰਦਾ ਚੁਣੋ, ਉਸ ਤੋਂ ਕੰਮ ਲਓ ਜ਼ਿਆਦਾ ਤੋਂ ਜ਼ਿਆਦਾ, ਉਹ ਤੋਂ ਭੇਦਭਾਵ ਉਹ ਬੰਦਾ ਨਾ ਕਰੇ, ਉਸ ਬੰਦੇ ਨੂੰ ਚੁਣੋ। ਇਹ ਲੋਕਾਂ ਦੇ ਵੀ ਅੰਦਰੋਂ ਪਿੰਡ 'ਚੋਂ ਆਵਾਜ਼ ਆ ਰਹੀ ਹੈ, ਹਰ ਪਿੰਡ 'ਚੋਂ ਆਵਾਜ਼ ਆ ਰਹੀ ਹੈ, ਪਰ ਕੁਛ ਕੁ ਮੇਰੇ ਅੱਗਾ ਹੁੰਦਾ ਕੋਈ ਨਾ ਕੋਈ ਉਹ ਡਿੱਕਾ ਲਾਉਣ ਵਾਲਾ, ਉਹ ਜ਼ਰੂਰ ਹੁੰਦਾ। ਉਹ ਜਿਹੇ ਨੂੰ ਸਮਝਾਇਆ ਜਾਵੇ ਤਾਂ ਸਰਬਸੰਮਤੀ ਹੋਣੀ ਕੋਈ ਬਾਹਲੀ ਵੱਡੀ ਗੱਲ ਨਹੀਂ, ਸਰਬਸੰਮਤੀ ਹੋ ਜਾਂਦੀ ਹੈ।
ਤੁਹਾਡੇ ਪਿੰਡ ਦੇ ਲੋਕ ਵੀ ਚਾਹੁੰਦੇ ਸਰਬਸੰਮਤੀ ਹੋਣੀ ਚਾਹੀਦੀ ਕਿ ਜਾਂ ਤੁਹਾਡੇ ਪਿੰਡ 'ਚ ਵੀ ਅੜਿੱਕੇ ਵਾਲੇ ਹੈਗੇ ਆ?
ਦੇਖੋ, ਮੈਂ ਸਾਫ਼ ਤੌਰ 'ਤੇ ਤਾਂ ਨਹੀਂ ਕਹਿ ਸਕਦਾ ਫਲਾਨਾ ਬੰਦਾ ਇਸ ਤਰ੍ਹਾਂ ਕਰਦਾ, ਹੁੰਦੇ ਸਭ ਨੂੰ ਪਤਾ, ਸਾਰੇ ਪਿੰਡਾਂ ਦੇ ਵਿੱਚ ਹੀ ਹੁੰਦਾ ਕੋਈ ਨਾ ਕੋਈ, ਪਰ ਉਹ ਇੱਕ ਅੱਧਾ ਹੁੰਦਾ, ਉਹਨੂੰ ਸਮਝਾ ਬੁਝਾ ਕੇ ਕੋਸ਼ਿਸ਼ ਕਰਾਂਗੇ ਸਰਬਸੰਮਤੀ ਕਰਨ ਦੀ। ਸਾਡੀ ਪਹਿਲ ਹੈ ਇਹ, ਅਸੀਂ ਉਹਨੂੰ ਚਾਹੇ ਮਾੜੇ ਮੋਟੇ ਮਿੰਨਤਵਾੜੀ ਵੀ ਕਰਨੀ ਪੈ ਜੇ ਕਰ ਲਾਂਗੇ, ਭਾਈ ਵੀ ਰਹਿਣ ਦੇ, ਕੱਲ੍ਹ ਨੂੰ ਤੇਰੀ ਸਰਕਾਰ ਆ ਗਈ ਤੂੰ ਆਪਣਾ ਬੰਦਾ ਬਣਾ ਲਈ, ਕੋਈ ਗੱਲ ਨਹੀਂ, ਸਾਨੂੰ ਤਾਂ ਪਿੰਡ ਦੇ ਕੰਮ ਕਰਕੇ ਦਿਓ।
ਪਿੰਡ ਦੇ ਕੰਮ ਕਰਨ ਵਾਲੇ ਬੰਦੇ ਚਾਹੀਦੇ ਆ, ਨਾ ਕਿ ਪਿੰਡ ਦੇ ਕੰਮ ਨੂੰ ਖਰਾਬ ਕਰਨ ਵਾਲੇ, ਯਾਨੀ ਕਿ ਕੋਈ ਵਿਕਾਸ ਦੇ ਕੰਮ ਨੂੰ ਰੋਕਣ ਵਾਲੇ ਬੰਦਿਆਂ ਨੂੰ ਤਰਜੀਹ ਨਹੀਂ ਦੇਣੀ ਚਾਹੀਦੀ।
ਜਿਵੇਂ ਚੌਕੇ ਦੀ ਆਬਾਦੀ ਦੀ ਜੇ ਗੱਲ ਕੀਤੀ ਜਾਵੇ ਤੇ ਵੱਡੀ ਆਬਾਦੀ ਹੈ, 8, 10, 12 ਹਜ਼ਾਰ ਆਬਾਦੀ ਬਹੁਤ ਵੱਡੀ ਹੋ ਜਾਂਦੀ ਹੈ। ਲੱਗਦਾ ਨਹੀਂ ਕਿ ਜਦੋਂ ਆਬਾਦੀ ਵੱਡੀ ਹੋਵੇ ਤੇ ਫਿਰ ਉਹਦੇ ਨਾਲ ਜਿਹੜੀਆਂ ਪੰਚਾਇਤਾਂ ਦੀਆਂ ਜ਼ਿੰਮੇਵਾਰੀਆਂ, ਉਹਦੇ ਵਿੱਚ ਵੀ ਵੱਡਾ ਵਾਧਾ ਹੋ ਜਾਂਦਾ?
ਇਹ ਦੱਸ ਦਈਏ, ਪਹਿਲਾਂ ਸਾਡਾ ਪਿੰਡ ਨਿਗਮ 'ਚ ਪੈ ਗਿਆ ਸੀਗਾ, ਨਗਰ ਨਿਗਮ ਬਣ ਗਿਆ ਸੀਗਾ, ਫਿਰ ਉਹ ਟੁੱਟ ਗਿਆ। ਜ਼ਿੰਮੇਵਾਰੀਆਂ ਕਾਫੀ ਜ਼ਿਆਦਾ ਵੱਡੀਆਂ, ਪਰ ਪਿੰਡ ਵੀ ਕਾਫੀ ਜ਼ਿਆਦਾ ਸਮਝਦਾਰ ਹੈ। ਜਿਵੇਂ ਵੱਡਾ ਪਿੰਡ ਹੁੰਦਾ, ਉਹਦੀ ਸੋਚ ਵੀ ਵੱਡੀ ਹੁੰਦੀ ਹੈ। ਕਾਫੀ ਲੋਕ ਸਾਡੇ ਪਿੰਡ, ਬਾਕੀ ਸਿਆਸੀ ਗੜ੍ਹ ਵੀ ਹੈ ਸਾਡਾ ਪਿੰਡ ਚੌਕੇ। ਵੋਟ ਵੀ ਕਾਫੀ ਜ਼ਿਆਦਾ ਇੱਥੇ, ਹਰ ਤਰ੍ਹਾਂ ਦਾ ਪ੍ਰਧਾਨ ਹਰ ਇੱਕ ਪਾਰਟੀ ਦਾ ਸਾਨੂੰ ਮਿਲੂਗਾ, ਪਰ ਸਾਰੇ ਸੁਚੱਜੇ ਢੰਗ ਨਾਲ ਕੰਮ ਕਰਦੇ ਆ। ਕੋਈ ਵੀ ਇਹੋ ਜਿਹਾ ਨਹੀਂ ਜਿਹੜਾ ਪਿੰਡ ਦੇ ਵਿਕਾਸ ਨੂੰ ਰੋਕਦਾ ਹੋਵੇ। ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ, ਪਹਿਲਾਂ ਵਾਲਿਆਂ ਨੇ ਵੀ ਤੇ ਅੱਜ ਵਾਲਿਆਂ ਨੇ ਵੀ। ਧੰਨਵਾਦ।
ਬਿਲਕੁਲ, ਸਥਾਨਕ ਜਿਹੜੇ ਇੱਥੋਂ ਦੇ ਇਲਾਕਾ ਨਿਵਾਸੀ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਇਸ ਚੀਜ਼ ਦੀ ਸ਼ਲਾਘਾ ਵੀ ਕੀਤੀ ਹੈ ਕਿ ਜਿਹੜਾ ਮਾਨ ਸਰਕਾਰ ਦੇ ਵੱਲੋਂ ਨਿਵੇਕਲੀ ਪਹਿਲ ਕਦਮੀ ਕਰਦਿਆਂ ਹੋਇਆਂ ਮੁਹੱਲਾ ਕਲੀਨਿਕਾਂ ਦੇ ਵਿੱਚ ਇਜ਼ਾਫਾ ਕੀਤਾ ਜਾ ਰਿਹਾ ਹੈ ਤੇ ਇਹਦੀ ਜਿਹੜੀ ਮੰਗ ਸੀ ਹਲਕੇ ਦੇ ਐਮਐਲਏ ਸੁਖਵੀਰ ਸਿੰਘ ਮਾਈਸਰਖਾਨਾ ਦੇ ਕੋਲ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਸੀ ਔਰ ਜਿਸ ਮੰਗ ਦੀ ਅੱਜ ਪੂਰਤੀ ਹੋਈ ਹੈ ਤੇ ਮੁਹੱਲਾ ਕਲੀਨਿਕ ਹੈ ਜਿਹੜਾ ਪਿੰਡ ਦੇ ਵਿੱਚ ਖੁੱਲ੍ਹਾ ਹੈ। ਇਸ ਤਰ੍ਹਾਂ ਦੀਆਂ ਤਮਾਮ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਭਵਿੱਖ ਦੇ ਵਿੱਚ ਵੀ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।